ਮਾਂ ਮਾਂ ਪੈਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਨਾ ਮੈਂ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਲੈ ਲੱਖਾਂ ਕਰਾਂ ਚ 70 ਬਿਸ਼ਾਤੇ ਜਨਾਬ ਆਉਂਦਾ ਕਿੱਥੋਂ ਸੀ ਲਿਆਉਂਦਾ ਕੌਣ ਸੀ ਸਰਕਾਰਾਂ ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ ਜਿਨ੍ਹਾਂ ਦੇ ਨਾ ਹੀ ਚਿੱਟੇ ਤੇ ਪੈ ਗਏ 7 ਸਾਲ ਦੇ 5 ਸਾਲ ਦੇ ਜਵਾਗ ਤੋਂ ਪੁੱਛ ਲੋ ਚਿੱਟੇ ਦਾ ਮਤਲਬ ਨਾਬਾ ਨਾਬੇ ਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਨਾਬੇ ਬੈਠਾ ਹੈ ਮੈਂ ਉਹਦੀ ਗੱਲ ਕਰ ਕਿਉਂ ਹੋ ਗਿਆ ਜੀ ਇਹ ਇਹ ਸੱਤੇ ਪਿੰਦੀ ਇਹ ਭੋਲੇ ਕਿੱਥੋਂ ਆ ਗਏ ਕੋਰੀਅਰ ਸੀਗੇ ਉਹਨਾਂ ਨੂੰ ਪੁੱਸ ਪੈ ਗਿਆ ਵੇਚਣ ਦਾ ਉਹ ਚੋ ਪੈਸੇ ਆ ਗਏ ਜਨਾਬ ਅਸੀਂ ਤਾਂ ਹੁਣ ਫੜ ਕੇ ਦੇਖਿਆ ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਥੋਂ ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ ਤੇ ਕਿੱਥੇ ਕਿੱਥੇ ਜਾ ਕੇ ਕੇਸ ਨਿਬੜਨਗੇ ਕਾਰਨ ਇਹ ਇਦੋਂ ਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਨੇ ਅਸੀਂ ਇਹ ਦੋਨੇ ਰਲੇ ਹੋਏ ਸੀ ਤੇ ਪਤਾ ਹੀ ਨਾ ਲੱਗ ਰਿhta ਵੀ ਕਿੱਥੋਂ ਕੀ ਆਈ ਜਾਂਦਾ ਸੋ ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਫਰ ਕਿਉਂ ਪਛਾਤੇ ਇਹਨਾਂ ਨੇ ਸਾਡੀਆਂ ਲੱਖਾਂ ਮਾਮਾਂ ਪੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ ਦਿੱਤਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਐ ਸਰ ਨਸਲ ਕੁਸ਼ੀਆਂ ਕੀਤੀਆਂ ਜੈਨੋਸਾਈਡ ਕੀਤੀ ਇਹਨਾਂ ਨੇ ਇਹਨਾਂ ਤੇ ਪਰਚਾ ਪਾ ਦिए ਤਾਂ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਅੱਜ ਕਿਉਂ ਨਹੀਂ ਆਏ ਆਏ ਤਾਂ ਹੈ ਨਹੀਂ ਅੱਜ ਜੋ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ ਆ ਕੇ ਬੋਲਦੇ تھے ਆ ਕੇ ਬੋਲਦੇ تھے ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਅੱਜ ਤੋਂ ਜਨਾਬੇ ਅਲੀ ਅੱਜ ਤੋਂ ਉਹ ਪਰਿਵਾਰ ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ